ਪੰਜਾਬ ਸਰਕਾਰ ਦੇ ਵਿਰੁੱਧ ਉਸੇ ਪੱਧਰ ਦਾ ਦਿੱਲੀ ਵਰਗਾ ਵੱਡਾ ਘੋਲ ਆ ਜਿਹੜਾ ਉਹ ਅਸੀਂ ਲਾਮਬੰਦ ਕਰਨ ਜਾ ਰਹੇ ਹਾਂ। ਤਕਰੀਬਨ ਸੌ ਦਿਨ ਹੋਣ ਵਾਲੇ ਆ ਕਿਸਾਨਾਂ ਨੂੰ ਧਰਨੇ ਤੇ ਬੈਠਿਆਂ ਨੂੰ ਸਰਦੂਲਗੜ੍ਹ ਦੇ ਵਿੱਚ। ਇਹ ਭਗਵੰਤ ਮਾਨ ਦੀ ਥਾਂ ਐਲਾਨਵੰਤ ਮਾਨ ਬਣ ਕੇ ਰਹਿ ਗਿਆ। ਸਾਰੀਆਂ ਹੀ ਹੁਕਮਰਾਨ ਪਾਰਟੀਆਂ ਭੁਲੇਖੇ ਖੜੇ ਕਰਦੀਆਂ ਲੋਕਾਂ ਦੇ ਵਿੱਚ। ਅਡਾਨੀ, ਅੰਬਾਨੀ, ਫੋਰਡ ਫਾਊਂਡੇਸ਼ਨ, ਮੌਨਸੈਂਟੋ, ਹੋਰ ਇਹੋ ਜਿਹੀਆਂ ਜਿਹੜੀਆਂ ਕੰਪਨੀਆਂ ਮੋਟੀਆਂ ਜਿਨ੍ਹਾਂ ਦੇ ਨਾਂ ਅਨਪੜ੍ਹ ਕਿਸਾਨ ਵੀ ਗਿਣਨ ਲੱਗ ਗਏ ਵੀ ਆ ਇਹਨਾਂ ਨੂੰ ਕਹਿੰਦੇ ਕਾਰਪੋਰੇਟ। ਜ਼ਹਿਰਾਂ ਦੇ ਕੇ ਤੇ ਆ ਡੀਜ਼ਲ ਵੇਚ ਕੇ ਤੇ ਆ ਪੈਟਰੋਲ ਤੇ ਆ ਮਸ਼ੀਨਰੀ ਵੇਚ ਕੇ ਸਾਡੀ ਖੇਤੀ ਦਾ ਸਾਰਾ ਕਿੱਤਾ ਰੁਜ਼ਗਾਰ ਖੋਹ ਲਿਆ ਤੇ ਸਾਡੀ ਸਾਰੀ ਆਮਦਨ ਹੜੱਪ ਲਈ ਤੇ ਸਾਡੇ ਸਿਰਾਂ ਤੇ ਕਰਜ਼ੇ ਚਾੜ੍ਹਤੇ ਤੇ ਬਿਮਾਰੀਆਂ ਪੈਦਾ ਕਰਤੀਆਂ। ਇਹ ਇੱਕ ਗਿਣਯੋਗ ਹਿੱਸਾ ਕਿਸਾਨ ਆਪਣੇ ਜਥੇਬੰਦੀ ਦਾ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਚਮਕੌਰ ਸਿੰਘ ਲੋਪੋ। ਤੁਹਾਨੂੰ ਪਤਾ ਦਰਸ਼ਕੋ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ, ਉਹਨਾਂ ਨੂੰ ਲੈ ਕੇ ਚੰਡੀਗੜ੍ਹ ਵੀ ਧਰਨਾ ਲੱਗਾ, ਮੁੱਖ ਮੰਤਰੀ ਦੇ ਨਾਲ ਵੀ ਮੀਟਿੰਗਾਂ ਹੋਈਆਂ, ਪਰ ਮਸਲੇ ਜਿਉਂ ਦੇ ਤਿਉਂ ਰਹਿੰਦੇ ਨੇ, ਸਰਕਾਰਾਂ ਬਦਲ ਜਾਂਦੀਆਂ, ਕਿਸਾਨਾਂ ਲਈ ਬਸ ਗੱਲਾਂ ਦਾ ਕੜਾਹ ਹੀ ਰਹਿ ਜਾਂਦਾ। ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੇ ਸੰਘਰਸ਼ ਦੀ ਤਿਆਰੀ ਵਿੱਚ ਹੈ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਣਾ ਹੈ। ਕਿਹੜੀਆਂ ਮੰਗਾਂ ਨੂੰ ਲੈ ਕੇ ਕਦੋਂ ਸੰਘਰਸ਼ ਹੋਵੇਗਾ? ਸਾਡੇ ਨਾਲ ਜਥੇਬੰਦੀ ਦੇ ਜਨਰਲ ਸਕੱਤਰ ਨੇ ਸੁਖਦੇਵ ਸਿੰਘ ਕੋਕਰੀ, ਕਿਉਂਕਿ ਦਰਸ਼ਕੋ ਪੁਰਾਣੇ ਆਗੂ ਆ ਜਿਨ੍ਹਾਂ ਨੇ ਸਰਕਾਰਾਂ ਵੀ ਦੇਖੀਆਂ, ਉਹਨਾਂ ਦੇ ਵਾਅਦੇ ਵੀ ਦੇਖੇ, ਲਾਰੇ ਵੀ ਦੇਖੇ ਨੇ ਤੇ ਲਗਾਤਾਰ ਲੋਕਾਂ ਦੀਆਂ ਮੰਗਾਂ ਲਈ ਡਟੇ ਹੋਏ ਨੇ। ਗੱਲਬਾਤ ਕਰਦੇ ਆ। ਪਹਿਲਾਂ ਪ੍ਰਧਾਨ ਜੀ, ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਵੀ।
ਪ੍ਰਧਾਨ ਜੀ, ਹੁਣ ਕਦੋਂ ਸੰਘਰਸ਼ ਫੇਰ ਸ਼ੁਰੂ ਹੋਣਾ ਹੈ? ਤੇ ਕਹਿੰਦੇ ਜੇ ਹਥਿਆਰ ਕਹਿੰਦੇ ਵਰਤੇ ਨਾ ਜਾਣ, ਜੰਗ ਜੀ ਲੱਗ ਜਾਂਦੀ ਆ, ਪਰ ਅੱਜ ਬਹੁਤ ਕਿਸਾਨਾਂ ਦੇ ਵਿੱਚ ਜਿਹੜਾ ਉਤਸ਼ਾਹ ਦਿਸਿਆ। ਕਦੋਂ ਸੰਘਰਸ਼ ਵਿੱਢਣਾ, ਕਿਹੜੀਆਂ ਮੰਗਾਂ, ਕਿੱਥੇ ਸੰਘਰਸ਼ ਹੋਊਗਾ ਹੁਣ?
ਦੇਖੋ, ਪਹਿਲੀ ਗੱਲ ਤਾਂ ਸਾਡੀ ਜਥੇਬੰਦੀ ਹਰ ਵੇਲੇ ਹੀ ਸੰਘਰਸ਼ 'ਚ ਹੁੰਦੀ ਆ।
ਹਾਂਜੀ।
ਆ ਭਾਰਤਮਾਲਾ ਵਾਲੇ, ਬਰੰਟ ਕਬਜ਼ਿਆਂ ਵਾਲੇ, ਉਧਰ ਗੈਸ ਲਾਈਨਾਂ ਵਾਲੇ, ਥਾਂ ਥਾਂ ਮੋਰਚੇ ਲੱਗੇ ਹੋਏ ਆ। ਖੁਦ ਮੁੱਖ ਮੰਤਰੀ ਦਾ ਐਲਾਨ ਕੀਤਾ ਹੋਇਆ ਹੜ੍ਹਾਂ ਦੇ ਮੁਆਵਜ਼ੇ ਦਾ। ਉਹ ਤਕਰੀਬਨ ਸੌ ਦਿਨ ਹੋਣ ਵਾਲੇ ਆ ਕਿਸਾਨਾਂ ਨੂੰ ਧਰਨੇ ਤੇ ਬੈਠਿਆਂ ਨੂੰ ਸਰਦੂਲਗੜ੍ਹ ਦੇ ਵਿੱਚ।
ਅੱਛਾ ਜੀ।
ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਹੜ੍ਹਾਂ ਦੇ ਨਾਲ ਜਿਹੜਾ ਇੰਨੀ ਬਰਬਾਦੀ ਹੋਈ ਹੈ।
ਜਾਣੀ ਕਹਿਣ ਦੀਆਂ ਗੱਲਾਂ ਹੋਰ ਆ ਸਰਕਾਰ ਦੀਆਂ, ਇਹ ਭਗਵੰਤ ਮਾਨ ਦੀ ਥਾਂ ਐਲਾਨਵੰਤ ਮਾਨ ਬਣ ਕੇ ਰਹਿ ਗਿਆ। ਇਸ ਕਰਕੇ ਜਿਹੜਾ ਲੋਕਾਂ ਨੂੰ ਇਹ ਭੁਲੇਖੇ ਖੜ੍ਹੇ ਕੀਤੇ ਸੀਗੇ ਵੀ ਅਸੀਂ ਬਦਲਾਅ ਲਿਆ ਦਿਆਂਗੇ, ਅਸੀਂ ਇਨਕਲਾਬ ਲਿਆ ਦਿਆਂਗੇ, ਅਸੀਂ ਭਗਤ ਸਿੰਘ ਦੀ ਲਾਈਨ ਲਾਗੂ ਕਰਾਂਗੇ, ਉਹ ਸਾਰਾ ਉਦੋਂ ਲੋਕਾਂ ਨੂੰ ਬਹੁਤ ਵੱਡੀ ਪੱਧਰ ਤੇ ਗੁੰਮਰਾਹ ਕਰ ਲਿਆ ਇਹਨਾਂ ਨੇ। ਇਸ ਕਰਕੇ ਥੋੜ੍ਹਾ ਸਮਾਂ ਦੇਣਾ ਪਿਆ ਸਾਨੂੰ, ਥੋੜ੍ਹਾ ਨਹੀਂ ਦੋ ਸਾਲ ਦੇਣੇ ਪਏ ਆ ਵੀ ਲੋਕ ਦੇਖ ਲੈਣ ਚੰਗੀ ਤਰ੍ਹਾਂ ਵੀ ਇਹ ਕਿਹੋ ਜਿਹਾ ਬਦਲਾਅ ਲਿਆਂਦਾ ਇਹਨੇ। ਤੇ ਹੁਣ ਲੋਕਾਂ ਦੇ ਸਾਹਮਣੇ ਸਾਰੀ ਗੱਲ ਸਾਫ਼ ਹੋ ਗਈ ਵੀ ਬਦਲਾਅ ਕਿਹੋ ਜਿਹਾ। ਨਸ਼ੇ ਉਦੋਂ ਕਈ ਗੁਣਾ ਵੱਧ ਗਏ, ਗੁੰਡਾਗਰਦੀ ਉਦੋਂ ਕਈ ਗੁਣਾ ਵੱਧ ਗਈ, ਡਾਂਗਾਂ ਹਰੇਕ ਵਰਗ ਤੇ ਚੱਲ ਗਈਆਂ, ਕਿਸਾਨਾਂ ਤੇ ਵੀ, ਮਜ਼ਦੂਰਾਂ ਤੇ ਵੀ, ਮੁਲਾਜ਼ਮਾਂ ਤੇ ਵੀ, ਸਾਰਿਆਂ ਤੇ। ਉਹਨਾਂ ਦੀ ਗੱਲ ਸੁਣਨ ਨੂੰ ਇਕੱਲੇ ਐਲਾਨ ਹੀ ਐਲਾਨ ਕਰਦਾ, ਹਾਂ ਕਰ ਦਿਆਂਗੇ, ਹਾਂ ਕਰ ਦਿਆਂਗੇ, ਕਰਾ ਦਿਆਂਗੇ, ਇਹੀ ਚੱਲ ਰਿਹਾ। ਜਾਣੀ ਦੂਜੀਆਂ ਜਿਹੜੀਆਂ ਹੁਣ ਤੱਕ ਦੀਆਂ ਹੁਕਮਰਾਨ ਪਾਰਟੀਆਂ ਸੀਗੀਆਂ ਉਹਨਾਂ ਵਰਗਾ ਹੀ ਨਿਬੜਿਆ, ਉਦੋਂ ਭੋਰਾ ਮਾੜਾ ਹੀ ਨਿਬੜ ਰਿਹਾ। ਜਿਸ ਕਰਕੇ ਇਹ ਦੋ ਦੋ ਸਾਲ ਦਾ ਸਮਾਂ ਦੇ ਕੇ ਇਹਨੂੰ, ਕਿਉਂਕਿ ਪੌਣੇ ਦੋ ਸਾਲ ਤਾਂ ਹੋ ਗਏ,
ਹਾਂਜੀ,
ਇੰਨਾ ਸਮਾਂ ਦੇ ਕੇ ਲੋਕਾਂ ਨੂੰ ਇਹ ਦੇਖਣ ਵਾਸਤੇ ਵੀ ਇਹ ਕੀ ਨਿਭਦਾ, ਇਹ ਆਪਦੇ ਕੀਤੇ ਹੋਏ ਵਾਅਦਿਆਂ ਤੇ ਬਿਲਕੁਲ ਨਹੀਂ ਨਿਭਿਆ। ਮਿਸਾਲ ਵਜੋਂ ਜਿਹੜਾ ਸੰਘਰਸ਼ ਅਸੀਂ ਹੁਣ ਐਲਾਨ ਕੀਤਾ ਹੈ ਜਥੇਬੰਦੀ ਨੇ, ਉਹਦੀ ਸਭ ਤੋਂ ਮੁੱਖ ਪ੍ਰਮੁੱਖ ਮੰਗ ਇਹੀ ਹੈ ਕਿ ਨਵੀਂ ਖੇਤੀ ਨੀਤੀ ਕਿਸਾਨ ਪੱਖੀ, ਜਿਹਦੇ 'ਚ ਕਾਰਪੋਰੇਟਾਂ ਦੀਆਂ ਨੀਤੀਆਂ ਨੂੰ ਰੱਦ ਕੀਤਾ ਗਿਆ ਹੋਵੇ, ਜਿਨ੍ਹਾਂ ਨੇ ਸਾਰੇ ਦੇਸ਼ ਦੇ ਕਿਰਤੀ ਵਰਗਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ, ਰੁਜ਼ਗਾਰ ਵੀ ਖੋਹ ਲਿਆ ਉਹਨਾਂ ਦਾ ਤੇ ਹੋਰ ਸਾਰਾ ਕੁਝ ਖੋਹਣ ਤੇ, ਜ਼ਮੀਨਾਂ ਖੋਹਣ ਤੇ ਜ਼ੋਰ ਲੱਗਿਆ ਹੋਇਆ। ਉਹ ਨੀਤੀਆਂ ਨਾ ਹੋਣ, ਲੋਕ ਪੱਖੀ, ਕਿਸਾਨ ਪੱਖੀ, ਮਜ਼ਦੂਰ ਪੱਖੀ ਨੀਤੀਆਂ ਵਾਲੀ ਖੇਤੀ ਨੀਤੀ ਜਿਹੜੀ ਇਹ ਕਹਿੰਦਾ ਸੀ ਵੀ ਹਾਂ ਲਾਗੂ ਕਰਾਂਗੇ। ਇਸ ਜਿਹੜਾ ਹੁਣ ਸੰਘਰਸ਼ ਵਿੱਢਿਆ ਜਾ ਰਿਹਾ, ਬਾਈ ਜਨਵਰੀ ਤੋਂ ਛੱਬੀ ਤੱਕ ਪੰਜ ਰੋਜ਼ਾ ਤਾਂ ਧਰਨੇ ਹੈਗੇ ਜ਼ਿਲ੍ਹਾ ਪੱਧਰਾਂ ਤੇ, ਡੀਸੀ ਦਫ਼ਤਰਾਂ ਮੂਹਰੇ ਦਿਨੇ ਰਾਤ। ਉਹ ਸਰਕਾਰ ਨੂੰ ਚੇਤਾਵਨੀ ਦੇਣ ਵਾਸਤੇ ਆ। ਸਾਨੂੰ ਪੱਕਾ ਹੀ ਪਤਾ ਵੀ ਇਹਨੇ ਡੀਸੀ ਦੇ ਧਰਨਿਆਂ ਨਾਲ ਨਹੀਂ ਮੰਨਣਾ, ਕੁਝ ਵੀ ਨਹੀਂ ਮੰਨਣਾ, ਪਰ ਤਾਂ ਵੀ ਜਿਹੜੀਆਂ ਸਥਾਨਕ ਮੰਗਾਂ ਕੋਈ ਡੀਸੀਆਂ ਨਾਲ ਸੰਬੰਧਿਤ ਤੇ ਲੋਕਾਂ ਨੂੰ ਲਾਮਬੰਦ ਕਰਨ ਵਾਸਤੇ ਅਸੀਂ ਇਹ ਧਰਨੇ ਰੱਖੇ ਆ। ਇਸ ਤੋਂ ਅਗਲਾ ਐਕਸ਼ਨ ਹੈ ਜਿਹੜਾ ਉਹ ਇਦੋਂ ਬਾਅਦ ਚ ਐਲਾਨ ਕੀਤਾ ਜਾਊਗਾ, ਉਹ ਪੰਜਾਬ ਪੱਧਰ ਦਾ ਚੰਡੀਗੜ੍ਹ ਹੋਊਗਾ। ਉਹ ਕਿਹੜੀ ਤਰੀਕ ਨੂੰ ਕੀ ਰੂਪ ਹੋਊਗਾ ਉਹ ਐਲਾਨ ਕਰਾਂਗੇ। ਇਸ ਕਰਕੇ ਖੇਤੀ ਨੀਤੀ ਜਿਹਦੇ ਵਿੱਚ ਸਮੁੱਚੇ ਕਰਜ਼ਿਆਂ ਦਾ ਖਾਤਮਾ, ਖਾਸ ਕਰਕੇ ਜ਼ਮੀਨਾਂ ਦੀ ਮੁੜ ਵੰਡ ਜਿਹਨੂੰ ਕਾਣੀ ਵੰਡ ਕਹਿੰਦੇ ਹਾਂ ਅਸੀਂ, ਕਾਨੂੰਨ ਬਣਿਆ ਹੋਇਆ ਦੇਸ਼ ਦੇ ਵਿੱਚ ਜ਼ਮੀਨੀ ਹੱਦਬੰਦੀ ਵਾਲਾ, ਪਰ ਉਹ ਲਾਗੂ ਨਾ ਪੰਜਾਬ 'ਚ ਹੋਇਆ ਨਾ ਕਿਤੇ ਹੋਰ ਹੋਇਆ।
ਆ ਬਾਦਲ ਦੀ ਉਦਾਹਰਨ ਲੈਣੀ ਹੋਵੇ, ਬਾਦਲ ਕਾ ਪਰਿਵਾਰ ਆ ਜਿਹੜਾ ਸਾਰੇ ਦਾ ਸਾਰਾ ਹੁਕਮਰਾਨ ਪਰਿਵਾਰ ਜਿਹਨੂੰ ਕਹਿ ਸਕਦੇ ਆ, ਬੱਤੀ ਸੌ ਕਿੱਲੇ ਚੋਂ ਅਠਾਈ ਸੌ ਕਿੱਲਾ ਇਹਨਾਂ ਕੋਲੇ ਆ ਪਿੰਡ ਚੋਂ। ਪਿੰਡ ਦੀ ਕੁੱਲ ਜਾਇਦਾਦ ਬੱਤੀ ਸੌ ਏਕੜ ਹੈ, ਉਹਦੇ ਚੋਂ ਅਠਾਈ ਸੌ ਏਕੜ ਇਹਨਾਂ ਦੇ ਕੱਲੇ ਘਰਾਣੇ ਕੋਲੇ ਆ।
ਕੱਲਿਆਂ ਦਾ
ਇਹੋ ਜਿਹੇ ਜ਼ਗੀਰਦਾਰ, ਚਾਹੇ ਉਹ ਸਰਾਵਾਂ ਵਾਲੇ ਹੋਣ ਕਾਕੇ ਵਰਗੇ, ਚਾਹੇ ਉਹ ਹੋਰਨਾਂ ਸੂਬਿਆਂ ਦੇ ਵਿੱਚ, ਉਹ ਗਿਣਨੇ ਹੀ ਔਖੇ ਆ। ਘੱਟੋ ਘੱਟ ਸਾਢੇ ਛੇ ਕਰੋੜ ਏਕੜ ਜ਼ਮੀਨ ਉਹ ਵਾਫਰ ਜ਼ਮੀਨ ਦੱਬੀ ਬੈਠੇ ਆ, ਹੱਦਬੰਦੀ ਕਾਨੂੰਨ ਤੋਂ ਵਾਫਰ ਵਾਧੂ ਜ਼ਮੀਨ। ਉਹ ਸਾਰੀ ਦੀ ਸਾਰੀ ਪੰਜਾਬ ਦੇ ਵਿੱਚ ਹੀ ਸੋਲਾਂ ਲੱਖ ਛਿਆਹਠ ਹਜ਼ਾਰ ਏਕੜ ਤਾਂ ਪੰਜਾਬ 'ਚ ਪਈ ਹੈ ਇਹੋ ਜਿਹੀ ਵਾਫਰ ਵਾਫਰ ਜ਼ਮੀਨ ਜਿਹੜੀ ਦੱਬੀ ਹੋਈ ਹੈ, ਜਿਨ੍ਹਾਂ ਨੇ ਹੱਥੀਂ ਇੱਕ ਫਲੀ ਨਹੀਂ ਭੰਨ ਕੇ ਦੂਰੀ ਕਰਨੀ, ਖੇਤੀ ਕਰਨੀ ਨਹੀਂ ਜਾਣਦੇ, ਤੇ ਸਾਰੀ ਦੀ ਸਾਰੀ ਠੇਕੇ ਤੇ ਦੇ ਕੇ ਬੇਜ਼ਮੀਨੇ ਥੁੜ ਜ਼ਮੀਨੇ ਕਿਸਾਨਾਂ ਤੋਂ ਉਹਨਾਂ ਨੂੰ ਠੇਕੇ ਦੇ ਵਿੱਚ ਮਾਂਜਦੇ ਆ। ਉਹ ਜ਼ਮੀਨਾਂ ਦੀ ਮੋੜ ਵੰਡ ਹੈ ਜਿਹੜੀ, ਇਹ ਪ੍ਰਮੁੱਖ ਮੰਗ ਹੈ। ਦੂਜੇ ਨੰਬਰ ਤੇ ਕਰਜ਼ਿਆਂ ਦਾ ਖਾਤਮਾ, ਕਰਜ਼ੇ ਨਾ ਚੜ੍ਹਨ ਦੁਬਾਰਾ, ਪੂਰੇ ਦੇ ਪੂਰੇ ਸਾਰੀਆਂ ਜਣਸਾਂ ਦੇ ਭਾਅ, ਉਹਨਾਂ ਦੀ ਕਾਨੂੰਨੀ ਗਰੰਟੀ ਹੋਵੇ, ਕਿਸਾਨ ਪੱਖੀ ਸੂਦਖੋਰੀ ਕਰਜ਼ਾ ਕਾਨੂੰਨ ਬਣੇ, ਨਹਿਰੀ ਪਾਣੀ ਹਰ ਖੇਤ ਤੱਕ ਪਹੁੰਚਦਾ ਹੋਵੇ। ਇਸ ਤਰ੍ਹਾਂ ਦੀਆਂ ਉੱਭਰਵੀਆਂ ਪ੍ਰਮੁੱਖ ਮੰਗਾਂ ਜਿਹੜੀਆਂ ਉਹਨਾਂ ਤੇ ਇਹ ਮੋਰਚਾ ਸ਼ੁਰੂ ਹੈ। ਜਥੇਬੰਦੀ ਵੱਲੋਂ ਤਾਂ ਲਾਮਬੰਦੀਆਂ ਵੀ ਅਸੀਂ ਮੋਰਚੇ ਦਾ ਅੰਗ ਹੀ ਆ ਸਾਡਾ ਇਹ। ਇਹ ਲਾਮਬੰਦੀ ਮੀਟਿੰਗਾਂ ਹਰ ਜ਼ਿਲ੍ਹੇ 'ਚ ਜ਼ਿਲ੍ਹਾ ਪੱਧਰ ਤੇ ਵਧਵੀਆਂ ਮੀਟਿੰਗਾਂ, ਜਿਵੇਂ ਅੱਜ ਸੈਂਕੜੇ ਕਿਸਾਨ ਇੱਥੇ ਹਾਜ਼ਰ ਹੋਏ ਆ, ਇਹ ਲਗਾਤਾਰ ਚੱਲ ਰਹੀਆਂ ਤੇ ਬਾਈ ਤੋਂ ਛੱਬੀ ਤੱਕ ਡੀਸੀ ਦਫ਼ਤਰਾਂ ਅੱਗੇ ਹੋਣਗੇ। ਉਦੋਂ ਅਗਲਾ ਐਲਾਨ ਆ ਜਿਹੜਾ ਉਦੋਂ ਬਾਅਦ 'ਚ ਕੀਤਾ ਜਾਊਗਾ। ਤੇ ਮਿਥਿਆ ਹੋਇਆ ਇਹ ਆ ਸਰਕਾਰ ਦਾ ਬਈ ਸਰਕਾਰ ਜਥੇਬੰਦੀ ਦਾ ਇਹ ਮਿਥਿਆ ਹੋਇਆ, ਫੈਸਲਾ ਕੀਤਾ ਹੋਇਆ ਬਈ ਸਰਕਾਰ ਚਾਹੇ ਕੋਸ਼ਿਸ਼ ਕਰ ਲੇ, ਘੋਲ ਨੂੰ ਕੁਚਲਣ ਵਾਸਤੇ ਕਰ ਲੇ ਜਾਂ ਪੋਲੇ ਪਤਲੇ ਵਾਅਦੇ ਕਰਕੇ ਉਠਾਉਣ ਦਾ ਯਤਨ ਮਾਰ ਲਵੇ ਜਿੰਨਾ ਮਰਜ਼ੀ, ਪਰ ਠੋਸ ਰੂਪ 'ਚ ਐ ਹੱਥਾਂ ਤੇ ਧਰਾ ਕੇ ਮੰਗਾਂ ਫੇਰ ਉੱਠਾਂਗੇ, ਓਨਾ ਚਿਰ ਉੱਠਦੇ ਨਹੀਂ।
ਪ੍ਰਧਾਨ ਜੀ, ਇੱਕ ਜਿਹੜੇ ਨਾ ਸੋਸ਼ਲ ਮੀਡੀਆ ਇਹਦੇ ਉੱਤੇ ਸਰਕਾਰ ਦੀਆਂ ਟੀਮਾਂ ਬੈਠੀਆਂ, ਤੁਹਾਨੂੰ ਪਤਾ ਉਹ ਨਾ ਬਾਰ-ਬਾਰ ਪਾਉਂਦੇ ਸੀ, ਜਿਵੇਂ ਦਿਖਾਉਂਦੇ ਸੀ, ਤੁਸੀਂ ਕਹਿੰਦੇ ਸੌ ਦਿਨ ਹੋ ਗਿਆ ਧਰਨਾ ਚੱਲੀ ਜਾਂਦਾ, ਭਾਈ ਹਜੇ ਤੱਕ ਉਹਨਾਂ ਨੂੰ ਜਿਹੜਾ ਮੁਆਵਜ਼ਾ ਨਹੀਂ ਮਿਲਿਆ ਕਿਸੇ ਕਿਸਾਨ ਨੂੰ ਜਿਹੜੇ ਹੜ੍ਹਾਂ ਦੀ ਮਾਰ ਚ ਆਏ ਸੀ। ਇਹ ਭਗਵੰਤ ਮਾਨ ਨੇ ਐਲਾਨ ਕੀਤਾ ਸੀ, ਕਹਿੰਦਾ ਬੱਕਰੀ ਦਾ ਵੀ ਦੇਊ, ਮੁਰਗੀ ਦਾ ਵੀ ਦੇਊ, ਜਾਣੀ ਉਹ ਦਿੱਤਾ ਨਹੀਂ। ਇੱਕ ਹੋਰ ਪੁਆਇੰਟ ਆ, ਜਿਹੜਾ ਕੇਜਰੀਵਾਲ ਸਾਹਿਬ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੀ ਪਰਾਲੀ ਵਾਸਤੇ ਅਸੀਂ ਇੱਕ ਦਵਾਈ ਤਿਆਰ ਕਰ ਲਈ ਆ, ਮਗਰੇ ਮਗਰ ਸਪਰੇਅ ਕਰ ਦਿਓ, ਖਾਦ ਬਣ ਜੂਗੀ। ਉਹ ਦਵਾਈ ਕਿਸੇ ਕਿਸਾਨ ਨੂੰ ਮਿਲੀ ਆਈ? ਸਾਡੇ ਤਾਂ ਪੱਚੀ ਪੱਚੀ ਸੌ ਦੇ ਨੋਟਿਸ ਜੇ ਭੇਜਤੇ ਆ ਤੇ ਉਹ ਕਹਿੰਦੇ ਜਮ੍ਹਾਂ ਕਰਾਓ, ਨਹੀਂ ਤੁਹਾਡੇ ਲਾਲ ਲਕੀਰਾਂ ਮਾਰਦੇ।
ਇਹ ਕਰਨ ਦੀਆਂ ਗੱਲਾਂ ਹੋਰ ਆ, ਕਮਾਉਣ ਦੀਆਂ ਗੱਲਾਂ ਹੋਰ ਆ। ਨਾ ਕੇਜਰੀਵਾਲ ਵਾਲੀ ਦਵਾਈ ਆਈ ਹੈ, ਨਾ ਜਿਹੜਾ ਇਹ ਕਹਿੰਦਾ ਸੀਗਾ ਵੀ ਆਹ ਸੰਗਰੂਰ ਜ਼ਿਲ੍ਹੇ ਵਰਗੀ ਫੈਕਟਰੀ ਹਰੇਕ ਜ਼ਿਲ੍ਹੇ ਦੇ ਵਿੱਚ ਅਸੀਂ ਉਹ ਵੀ ਨਹੀਂ ਚਾਲੂ ਕੀਤੀ ਜਿਹਦਾ ਉਦਘਾਟਨ ਕੀਤਾ ਇਹਨੇ।
ਪਰਾਲੀ ਤੋਂ ਬਹੁਤ ਲਾਹੇਵੰਦ ਚੀਜ਼ਾਂ ਬਣ ਸਕਦੀਆਂ। ਇੱਥੋਂ ਤੱਕ ਕਿਹਾ ਵਿਗਿਆਨੀਆਂ ਨੇ ਵੀ ਆ ਫਰਸ਼ੀ ਟੈਲਾਂ, ਰੈਡੀਮੇਡ ਕੰਧਾਂ, ਰੈਡੀਮੇਡ ਛੱਤਾਂ, ਬਾਕੀ ਬਾਇਓਗੈਸ, ਬਾਕੀ ਬਾਲਣ ਦੇ ਉਹ ਗੱਟੇ, ਬਹੁਤ ਕੁਝ ਬਣ ਸਕਦਾ।
ਅੱਛਾ,
ਉਹਦੀ ਖਾਤਰ ਸਾਡੀ ਮੰਗ ਹੈ ਇਹਨਾਂ ਮੰਗਾਂ ਦੇ ਵਿੱਚ ਵੀ ਥਾਂ ਥਾਂ ਹਰੇਕ ਪਿੰਡ 'ਚ, ਹਰੇਕ ਇਲਾਕੇ 'ਚ ਛੋਟੀਆਂ ਫੈਕਟਰੀਆਂ, ਜਿਨ੍ਹਾਂ 'ਚ ਕਿਰਤ ਪ੍ਰਧਾਨ ਫੈਕਟਰੀਆਂ ਚਾਹੀਦੀਆਂ, ਉਹ ਤਕਨੀਕ ਪ੍ਰਧਾਨ ਨਹੀਂ ਵੀ ਟੈਕਨੀਕ ਨਾਲ ਹੀ, ਕੰਪਿਊਟਰਾਂ ਨਾਲ ਹੀ ਕੰਮ ਚਲਾਈ ਜਾਓ। ਕਿਰਤ ਮਿਲੇ ਉਹਦੇ 'ਚ, ਰੁਜ਼ਗਾਰ ਮਿਲੇ, ਨਾਲੇ ਪਿੰਡਾਂ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਪਰਾਲੀ ਦੀ ਸੰਭਾਲ ਹੋ ਜੂਗੀ। ਪਰ ਉਹ ਕਰਨ ਦੀ ਬਜਾਏ ਇਹਨਾਂ ਨੇ ਆ ਪੁੱਠਾ ਕੰਮ, ਮੁਕੱਦਮੇ ਕਰਤੇ, ਜੁਰਮਾਨੇ ਕਰਤੇ, ਅੰਦਰ ਕਰਾਂਗੇ, ਬਾਹਰ ਕਰਾਂਗੇ, ਇਹੋ ਜਿਹਾ ਕੁਝ ਧਮਕੀਆਂ ਦੇ ਰਹੇ ਆ। ਜੁਰਮਾਨੇ ਵਸੂਲਣ ਵਾਸਤੇ ਉਹਨਾਂ ਤੇ ਤਰ੍ਹਾਂ ਤਰ੍ਹਾਂ ਦੇ ਦਬਾਅ ਪਾਏ ਜਾ ਰਹੇ ਆ। ਤੇ ਹੋਰ ਤਾਂ ਹੋਰ ਆ ਕਰਜ਼ਿਆਂ ਦੀ ਵਸੂਲੀ ਬਦਲੇ ਕਬਜ਼ਾ ਵਾਰੰਟ ਭੇਜਣੇ ਸ਼ੁਰੂ ਕਰਤੇ ਘਰਾਂ ਤੇ ਜ਼ਮੀਨਾਂ ਤੇ। ਇਸੇ ਤਰ੍ਹਾਂ ਹੀ ਆ ਜ਼ਮੀਨਾਂ ਧੱਕੇ ਨਾਲ ਅਕਵਾਇਰ ਕਰਨ ਵਾਸਤੇ ਥਾਂ ਥਾਂ ਜ਼ਬਰਦਸਤੀ ਕੀਤੀ ਜਾ ਰਹੀ ਹੈ। ਉਹ ਜ਼ਬਰਦਸਤੀਆਂ ਸਾਰੀਆਂ ਖਤਮ ਕਰਨ ਦੀਆਂ ਮੰਗਾਂ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਹੈ। ਪੰਜਾਬ ਪੱਧਰ ਦਾ ਜਿਹੜਾ ਮੋਰਚਾ, ਇਹਦੇ ਵਿੱਚ ਸ਼ਾਮਲ ਆ ਉਹ ਮੰਗਾਂ।
ਪ੍ਰਧਾਨ ਜੀ, ਲੰਮਾ ਸਮਾਂ ਹੋ ਗਿਆ, ਅਸੀਂ ਬਹੁਤ ਟਾਈਮ ਤੋਂ ਦੇਖਦੇ ਹਾਂ ਤੁਸੀਂ ਸੰਘਰਸ਼ ਲੜਦੇ ਆਉਂਦੇ ਆ। ਉਦੋਂ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਕਾਰਪੋਰੇਟ ਕੀ ਆ, ਕੌਣ ਆ, ਕਿਵੇਂ ਲੁੱਟਦੇ ਆ, ਜੋ ਤੁਸੀਂ ਸਾਡੇ ਕੋਲੇ ਪ੍ਰੈਸ ਨੋਟ ਭੇਜਦੇ ਹੁੰਦੇ ਸੀ। ਅੱਜ ਕਿਵੇਂ ਤੁਹਾਨੂੰ ਲੱਗਦਾ ਵੀ ਲੋਕਾਂ 'ਚ ਜਾਗਰਤੀ ਆਈ ਆ, ਉੱਠੇ ਆ, ਜਾਂ ਹਜੇ ਜਾਗੇ ਨਹੀਂ ਕਿਸਾਨ ਜਿਹੜੀ ਪੱਧਰ ਤੇ ਜਾਗਣੇ ਚਾਹੀਦੇ? ਤੁਸੀਂ ਕਿਵੇਂ ਦੇਖਦੇ ਹੋ ਤੇ ਮਸਲੇ ਕਿਵੇਂ ਹੱਲ ਹੋ ਸਕਦੇ?
ਦੇਖੋ, ਜਿੱਥੋਂ ਤੱਕ ਤਾਂ ਕਾਰਪੋਰੇਟਾਂ ਬਾਰੇ ਪੂਰੀ ਸਮਝ ਵੀ ਕਾਰਪੋਰੇਟ ਹੁੰਦੇ ਕੀ ਆ, ਇਹ ਵੀ ਇੱਕ ਤਕੜਾ ਹਿੱਸਾ ਕਿਸਾਨਾਂ ਦੇ ਵਿੱਚ, ਗਿਣਨਯੋਗ ਹਿੱਸਾ ਇਹਨਾਂ ਗੱਲਾਂ ਨੂੰ ਸਮਝਣ ਲੱਗ ਗਿਆ, ਕਿਉਂਕਿ ਅਸੀਂ ਆਹ ਜਿਹੜੀਆਂ ਅੱਜ ਵਰਗੀਆਂ ਮੀਟਿੰਗਾਂ ਇਹ ਇਹਨਾਂ ਕੰਮਾਂ ਵਾਸਤੇ ਕਰਦੇ ਆਂ, ਕਿਸਾਨਾਂ ਨੂੰ ਇਹਨਾਂ ਗੱਲਾਂ ਤੋਂ ਜਾਣੂ ਕਰਾਉਣ ਵਾਸਤੇ। ਕਾਰਪੋਰੇਟਾਂ ਦੀ ਮੋਟੀ ਜਿਹੀ ਪਛਾਣ ਇੱਕ ਵੱਡੇ ਹਿੱਸੇ ਨੂੰ ਕਿਸਾਨਾਂ ਨੂੰ ਹੋਣੀ ਸ਼ੁਰੂ ਹੋ ਗਈ ਹੈ। ਬੇਸ਼ੱਕ ਸਾਰੀਆਂ ਹੀ ਹੁਕਮਰਾਨ ਪਾਰਟੀਆਂ ਭੁਲੇਖੇ ਖੜੇ ਕਰਦੀਆਂ ਲੋਕਾਂ ਦੇ ਵਿੱਚ, ਅਡਾਨੀ, ਅੰਬਾਨੀ, ਫੋਰਡ ਫਾਊਂਡੇਸ਼ਨ, ਮੌਨਸੈਂਟੋ, ਹੋਰ ਇਹੋ ਜਿਹੀਆਂ ਜਿਹੜੀਆਂ ਕੰਪਨੀਆਂ ਮੋਟੀਆਂ, ਜਿਨ੍ਹਾਂ ਦੇ ਨਾਂ ਅਨਪੜ੍ਹ ਕਿਸਾਨ ਵੀ ਗਿਣਨ ਲੱਗ ਗਏ ਵੀ ਆ ਇਹਨਾਂ ਨੂੰ ਕਹਿੰਦੇ ਕਾਰਪੋਰੇਟ, ਜਿਨ੍ਹਾਂ ਨੇ ਸਾਨੂੰ ਆਹ ਜ਼ਹਿਰਾਂ ਦੇ ਕੇ ਤੇ ਆ ਡੀਜ਼ਲ ਵੇਚ ਕੇ ਤੇ ਆ ਪੈਟਰੋਲ ਤੇ ਆ ਮਸ਼ੀਨਰੀ ਵੇਚ ਕੇ ਸਾਡੀ ਖੇਤੀ ਦਾ ਸਾਰਾ ਕਿੱਤਾ ਰੁਜ਼ਗਾਰ ਖੋਹ ਲਿਆ ਤੇ ਸਾਡੀ ਸਾਰੀ ਆਮਦਨ ਹੜੱਪ ਲਈ ਤੇ ਸਾਡੇ ਸਿਰਾਂ ਤੇ ਕਰਜ਼ੇ ਚਾੜ੍ਹਤੇ ਤੇ ਬਿਮਾਰੀਆਂ ਪੈਦਾ ਕਰਤੀਆਂ। ਇਹ ਇੱਕ ਗਿਣਨਯੋਗ ਹਿੱਸਾ ਕਿਸਾਨ ਆਪਣੇ ਜਥੇਬੰਦੀ ਦਾ, ਉਹ ਸਮਝਣ ਲੱਗ ਗਿਆ ਇਹਨਾਂ ਗੱਲਾਂ ਨੂੰ। ਹੌਲੀ ਹੌਲੀ ਉਹ ਸਾਰਿਆਂ ਨੂੰ ਗਾਂਹ ਲੋਕਾਂ ਨੂੰ ਵੀ ਸਮਝਾਉਣ ਤੇ ਲੱਗੇ ਹੋਏ ਆ ਕਿਸਾਨ ਜਿਹੜੇ ਇਹਨਾਂ ਨੂੰ ਸਮਝਣ ਲੱਗ ਗਏ।
ਹੂੰ ਆਖਰ ਤੇ ਕੀ ਕਹਿਣਾ ਚਾਹੁੰਦੇ ਹੋ? ਆਪਾਂ ਨੂੰ ਦੇਸ਼ ਵਿਦੇਸ਼ ਵੀ ਦੇਖਿਆ ਜਾਂਦਾ, ਕਿਉਂਕਿ ਪੰਜਾਬੀ ਵੱਡੀ ਹਮਦਰਦੀ ਰੱਖਦੇ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਦੇਖ ਦੇਖ ਕੇ ਵੀ ਪੰਜਾਬ ਦਾ ਭਲਾ ਹੋਊ, ਜਿਵੇਂ ਤੁਸੀਂ ਕਹਿੰਦੇ ਇਨਕਲਾਬ ਨੂੰ ਦੇਖਦੇ ਆ ਬਦਲਾਅ ਲਿਆਉਣ ਲਈ ਬਹੁਤ ਯੋਗਦਾਨ ਪਾਤਾ, ਤੇ ਹੁਣ ਜਿਹੜਾ ਹੈਗਾ ਕਿਸਾਨੀ ਵੱਲ ਵੀ ਉਹਨਾਂ ਨੇ ਵੱਡੀਆਂ ਕਦਮਾਂ ਪੁੱਟੀਆਂ ਸੀ ਜਦੋਂ ਅੰਦੋਲਨ ਸੀ ਦਿੱਲੀ, ਵੱਡੀ ਮਦਦ ਕੀਤੀ, ਹੁਣ ਵੀ ਕਰਦੇ ਆ। ਕੀ ਕਹਿਣਾ ਚਾਹੁੰਦੇ ਤੇ ਆਮ ਜਿਹੜੇ ਲੋਕ ਆਪਾਂ ਨੂੰ ਘਰਾਂ 'ਚ ਜਾਂ ਖੇਤਾਂ 'ਚ ਬੈਠੇ ਸੁਣ ਰਹੇ?
ਅਸੀਂ ਜਥੇਬੰਦੀ ਵੱਲੋਂ ਪੰਜਾਬ 'ਚ ਜਾਂ ਭਾਰਤ ਵਿੱਚ ਜਾਂ ਵਿਦੇਸ਼ਾਂ 'ਚ ਜਿੰਨੇ ਵੀ ਕਿਸਾਨ, ਖੇਤ ਮਜ਼ਦੂਰ ਜਾਂ ਕਿਸਾਨ ਹਿਤੂ ਜੋ ਵੀ ਹਿੱਸੇ ਕਿਰਤੀ ਲੋਕਾਂ ਦੇ, ਉਹਨਾਂ ਸਾਰਿਆਂ ਨੂੰ ਇਹ ਅਪੀਲ ਕਰਦੇ ਆ, ਇਹ ਕਹਿਣਾ ਚਾਹੁੰਦੇ ਆ ਵੀ ਆ ਪੰਜਾਬ ਵਾਲੀਆਂ ਮੰਗਾਂ ਤੇ ਵੀ, ਕਿਉਂਕਿ ਦਿੱਲੀ ਘੋਲ ਦੇ ਵਿੱਚ ਵੀ ਇਹ ਜਿਹੜਾ ਉਹ ਘੋਲ ਦਾ ਸਾਰਾ ਮੁੱਢ ਪੰਜਾਬ 'ਚੋਂ ਬੱਝਾ ਸੀਗਾ ਤੇ ਪੂਰੇ ਭਾਰਤ ਨੂੰ ਉਹਦੇ 'ਚ ਸ਼ਾਮਲ ਕਰ ਲਿਆ ਸੀ, ਤੇ ਵਿਦੇਸ਼ਾਂ ਨੂੰ ਵੀ, ਵਿਦੇਸ਼ਾਂ ਵਾਲੇ ਵਿੱਚ ਬੈਠੇ ਵੀ ਭਾਰਤੀ, ਉਹ ਚਾਹੇ ਕਿਸੇ ਸੂਬੇ ਨਾਲ ਸੰਬੰਧਿਤ ਹੋਣ, ਪੰਜਾਬੀ ਬਹੁਤ ਜ਼ਿਆਦੇ ਹੋਰਨਾਂ ਸੂਬਿਆਂ ਦੇ ਵੀ ਸੀਗੇ ਜਿਨ੍ਹਾਂ ਨੇ ਪੂਰੀ ਡਟ ਕੇ ਉਸ ਘੋਲ ਦੇ ਵਿੱਚ ਵੀ ਯੋਗਦਾਨ ਪਾਇਆ ਆਪੋ ਆਪਣੇ ਵਿੱਤ ਦੇ ਮੁਤਾਬਕ। ਤੇ ਹੁਣ ਵੀ ਇਹ ਪੰਜਾਬ ਸਰਕਾਰ ਦੇ ਵਿਰੁੱਧ ਉਸੇ ਪੱਧਰ ਦਾ ਦਿੱਲੀ ਵਰਗਾ ਵੱਡਾ ਘੋਲ ਆ ਜਿਹੜਾ, ਉਹ ਅਸੀਂ ਲਾਮਬੰਦ ਕਰਨ ਜਾ ਰਹੇ ਹਾਂ। ਇਹਦੇ ਤੇ ਸਾਰੀਆਂ ਮੰਗਾਂ ਤੇ ਸਹਿਮਤੀ ਹੋ ਕੇ ਜੇ ਸਾਂਝਾ ਵੀ ਕੋਈ ਕੱਲ੍ਹ ਨੂੰ ਬਣਨ ਦੀ ਗੁੰਜਾਇਸ਼ ਹੋਵੇ, ਅਸੀਂ ਫੋਲਦੇ ਰਹਿੰਦੇ ਹਾਂ, ਉਹ ਵੀ ਅਸੀਂ ਜੀ ਆਇਆਂ ਕਹਾਂਗੇ। ਪਰ ਹਾਲ ਦੀ ਘੜੀ ਜਿਹੜੀਆਂ ਮੰਗਾਂ ਤੇ ਕੋਈ ਮਾੜਾ ਮੋਟਾ ਸਾਂਝਾ ਬਣਿਆ ਸੀਗਾ ਪਿੱਛੇ, ਉਹਦੇ ਤੇ ਮੀਟਿੰਗ ਹੋ ਚੁੱਕੀ ਹੈ, ਉਹਦੇ ਤੇ ਮੁੱਖ ਮੰਤਰੀ ਹਾਂ ਹੂੰ ਕਰ ਚੁੱਕਿਆ। ਇਹਨਾਂ ਬੁਨਿਆਦੀ ਮੰਗਾਂ ਤੇ ਅਜੇ ਉਸ ਤਰ੍ਹਾਂ ਦੀ ਕੋਈ ਸਾਂਝ ਵਾਲੀ ਗੱਲ ਨਹੀਂ ਤੁਰੀ। ਜਦੋਂ ਵੀ ਤੁਰੀ, ਜਦੋਂ ਵੀ ਬਣ ਗਈ, ਉਹਨੂੰ ਜੀ ਆਇਆਂ ਕਹਾਂਗੇ ਅਸੀਂ। ਤੇ ਲੋਕਾਂ ਨੂੰ ਇਹ ਸੱਦਾ ਦਿੰਦੇ ਹਾਂ ਵੀ ਇਸ ਘੋਲ ਨੂੰ ਇੰਨਾ ਮਜ਼ਬੂਤ ਕਰ ਦਿਓ ਵੀ ਅੱਗੇ ਵਾਂਗੂ ਦਿੱਲੀ ਵਾਲੇ ਘੋਲ ਵਾਂਗੂ ਇਸ ਪੰਜਾਬ ਸਰਕਾਰ ਦੇ ਵਿਰੁੱਧ ਵੀ ਪੂਰਾ ਉਠਾਣ ਆ ਜਿਹੜਾ ਉੱਠ ਖੜੇ, ਤਾਂ ਕਿ ਇਹਨੂੰ ਕਿਸਾਨਾਂ ਦੀਆਂ ਇਹ ਮੁੱਖ ਮੰਗਾਂ ਮੰਨਣੀਆਂ ਪੈ ਜਾਣ।
ਧੰਨਵਾਦ ਆ ਪ੍ਰਧਾਨ ਜੀ। ਸੋ ਦਰਸ਼ਕੋ, ਕਹਿੰਦੇ ਰਹਿੰਦੇ ਨੇ ਪਿੰਡਾਂ 'ਚ ਬੈਠ ਕੇ ਗੱਲਾਂ ਕਰਦੇ ਰਹਿੰਦੇ ਹੋ, ਜਦੋਂ ਕਿਸੇ ਨਾਲ ਕੋਈ ਬੈਂਕ ਵਾਲਾ ਧੱਕਾ ਕਰਦਾ ਜਾਂ ਕੋਈ ਦਵਾਈਆਂ ਵਾਲਾ, ਬੀਜਾਂ ਵਾਲਾ ਧੱਕਾ ਕਰ ਜਾਂਦਾ, ਫਿਰ ਤੁਸੀਂ ਕਿਸਾਨ ਯੂਨੀਅਨ ਕੋਲੇ ਜਾਂਦੇ। ਪਰ ਅੱਜ ਵੱਡਾ ਸੱਦਾ ਦਿੱਤਾ ਗਿਆ ਹੈ, ਬਾਈ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ ਜ਼ਿਲ੍ਹਿਆਂ ਦੇ ਵਿੱਚ ਡੀਸੀ ਦਫ਼ਤਰਾਂ ਦੇ ਅੱਗੇ, ਮੋਗੇ ਆਪਣੇ ਇੱਥੇ ਡੀਸੀ ਦਫ਼ਤਰ ਦੇ ਅੱਗੇ ਵੱਡਾ ਧਰਨਾ ਲੱਗਣਾ ਹੈ ਤੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਉਗਰਾਹਾਂ ਜਥੇਬੰਦੀ ਦੀ ਇਕਾਈ ਆ। ਜ਼ਿਲ੍ਹੇ ਪੱਧਰ ਤੇ ਗੱਲ ਕਰ ਲਓ, ਮੋਗੇ ਜ਼ਿਲ੍ਹੇ ਦੇ ਵਿੱਚ ਕੀ ਪੰਜਾਬ ਦੇ ਵਿੱਚ ਸੁਖਦੇਵ ਸਿੰਘ ਕੋਕਰੀ ਆ ਜਾਂ ਜਿਹੜੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਸਾਥ ਦਿਓ ਤਾਂ ਕਿ ਦਬਾਅ ਬਣਾ ਕੇ ਪ੍ਰੈਸ਼ਰ ਦੁਆਰਾ ਜਿਹੜੀਆਂ ਕਿਸਾਨੀ ਮੰਗਾਂ ਉਹਨਾਂ ਨੂੰ ਮਨਾਇਆ ਜਾ ਸਕੇ ਤੇ ਕਿਸਾਨਾਂ ਦਾ ਜਿਹੜਾ ਭਾਰ ਆ ਉਹ ਥੋੜਾ ਹੌਲਾ ਕੀਤਾ ਜਾ। ਅੱਗੇ ਵੀ ਅਪਡੇਟ ਦੇਵਾਂਗੇ ਤੇ ਉਦੋਂ ਵੀ ਲਗਾਤਾਰ ਤੁਹਾਨੂੰ Moga ਧਰਨੇ ਤੋਂ ਅਸੀਂ ਪਲ ਪਲ ਦੀ ਜਿਹੜੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਅਰਮੇਸ਼ ਧਾਲੀਵਾਲ ਦੇ ਨਾਲ ਮੈਂ ਚਮਕੌਰ ਸਿੰਘ ਲੋਪੋ, Moga, ਬੱਧਨੀ ਕਲਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।